ਅੱਜ ਤਾਂ ਯਾਰ ਕੰਨ ਹੀ ਠਰ ਗਏ, ਠੰਡ ਹੀ ਬਲਾ ਯਾਰ। ਲੱਗਦਾ ਪੱਗ ਬੰਨ੍ਹਣੀ ਪਿਆ ਕਰਨੀ ਹੈ। ਲੱਗਦਾ ਕਾਲਾ ਆਉਂਦਾ।
ਹਾਂਜੀ, ਕੀ ਹਾਲ ਆ ਜੀ? ਕਿਵੇਂ ਕੰਨ ਜੇ ਮਲੀ ਜਾਨਾ, ਕੀ ਚੱਕਰ ਆ?
ਉਹ ਕਾਲਿਆ ਯਾਰ, ਕੰਨ ਹੀ ਬੜੇ ਠਰੀ ਜਾਂਦੇ ਆ। ਉਹ ਤੇਰੇ ਪੱਗ ਬੜੀ ਸੋਹਣੀ ਲੱਗਦੀ ਆ ਯਾਰ।
ਬਾਈ, ਪੱਗ ਤਾਂ ਤੈਨੂੰ ਮੈਂ ਸਿਖਾ ਦਿਆਂ, ਪਰ ਤੂੰ ਰੱਖਣੀ ਵੀ ਇੱਕ ਦਿਨ ਆ। ਜਿਵੇਂ ਅੱਜ ਕੱਲ੍ਹ ਦੇ ਮੁੰਡੇ ਆ ਨਾ, ਪਤਾ ਕੀ ਕਰਦੇ ਆ? ਸਿੱਖ ਪਰਿਵਾਰ ਦੇ ਮੁੰਡੇ ਆ ਤੇ ਪੱਗ ਪਤਾ ਕਦੋਂ ਬੰਨ੍ਹਦੇ ਆ?
ਉਹ ਕਦੋਂ ਬੰਨ੍ਹਦੇ ਆ?
ਬਾਈ, ਜਦੋਂ ਵਿਆਹ ਹੁੰਦਾ ਵਾ, ਜਦੋਂ ਲਾਵਾਂ ਲੈਣੀਆਂ ਨਾ, ਸਿਰਫ ਉਦੋਂ ਹੀ ਪੱਗ ਬੰਨ੍ਹਦੇ ਆ। ਮੁੜ ਕੇ ਜਦੋਂ ਪੈਲਸ ਵਿੱਚ ਚਲੇ ਜਾਂਦੇ ਆ ਨਾ ਲਾਵਾਂ ਲੈ ਕੇ, ਮੁੜ ਕੇ ਪੱਗ ਲਾਹ ਕੇ ਫੇਰ ਪਰੇ ਮਾਰਦੇ ਆ।
ਗੱਲ ਤਾਂ ਤੇਰੀ ਕਾਲਿਆ ਸਹੀ ਹੈ ਯਾਰ।
ਆ ਭਾਈ ਸਾਹਿਬ ਦੀਆਂ ਗੱਲਾਂ ਸੁਣਿਓ ਥੋੜ੍ਹੀਆਂ ਜਿਹੀਆਂ, ਸੱਚੀਆਂ ਸੱਚਾਈ ਆ। ਸ਼ੇਅਰ ਵੀ ਲਾਜ਼ਮੀ ਕਰੋ। ਜਿਹੜਾ ਅੱਜ ਕੱਲ੍ਹ ਟਾਈਮ ਚੱਲ ਰਿਹਾ ਨਾ, ਤੇ ਸਿੱਖ ਵੀਰ ਆ ਜਿਹੜੇ ਮੋਨੇ ਆ, ਪੱਗ ਸਿਰਫ ਇੱਕ ਦਿਨ, ਉਹ ਵੀ ਲਾਵਾਂ ਵਾਲੇ ਦਿਨ ਰੱਖਦੇ ਆ, ਮੁੜ ਕੇ ਨਹੀਂ ਰੱਖਦੇਗੇ। ਸੁਣਿਓ ਗੌਰ ਨਾਲ।
ਜਿੱਦਣ ਸਾਡੇ ਮੁੰਡੇ ਵਿਆਹ ਜਾਂਦੇ ਨਾ ਵਹੁਟੀ ਨੂੰ, ਓਦਣ ਪੱਗ ਵੀ ਬਣਾਉਂਦੇ ਆ। ਆਖੋ ਵਾਹਿਗੁਰੂ। ਉਸ ਤਰ੍ਹਾਂ ਟਿੰਡ ਕਢਾਈ ਇਹਨਾਂ ਨੇ, ਕਿਤੇ ਸੁਧਰ ਜਾਣ ਹੈ। ਤੇ ਜਿੱਦਣ ਵਿਆਹ ਹੁੰਦਾ, ਓਦਣ ਭੱਜੇ ਫਿਰਨਗੇ, ਬਾਬਾ ਜੀ ਪੱਗ ਬੰਨ੍ਹ ਦਿਓ। ਮੈਂ ਭਾਵੇਂ 5100 ਲੈ ਲਓ, ਭਾਵੇਂ 11,000, ਮੈਂ ਕਿਹਾ ਰਹਿਣ ਦੇ, ਅੱਜ ਵੀ ਟਿੰਡ ਤੇ ਸਿਹਰਾ ਲਾ, ਫਿਰ ਵੇਖੀ ਜਾਊ। ਕਹਿੰਦਾ ਬਾਬਾ ਬੁਰੇ ਲੱਗਾਂਗੇ। ਇਹਨੂੰ ਕਹਿੰਦੇ ਜਿਸ ਬੰਦੇ ਦੀ ਪਰੇ ਚ ਪੱਗ ਲਹਿ ਜੇ, ਉਹਦਾ ਮਾਣ ਕੋਨੀ ਜੱਗ ਉੱਤੇ। ਸਿਹਰਾ ਕਦੇ ਵੀ ਟਿੰਡ ਤੇ ਬੱਝਦਾ ਨਹੀਂ ਜਦੋਂ ਬੱਝੂ। ਓਦਣ ਵੇਲੋ ਚੇਤਾ ਆ ਜਾਂਦਾ ਪੱਗ ਦਾ, ਫਿਰ ਐਂ ਬਣਾ ਕੇ ਤੇ ਫਿਰ ਭੈਣ ਜਿਹੜੀ ਉਹ ਕਲਗੀ ਲਾਉਂਦੀ ਏ, ਤੋਹਫਾ ਚੇਤਾ ਰੱਖ ਲਿਓ, ਆ ਗੜ੍ਹੀ ਚ ਮਿਲੇ ਤੋਹਫੇ। ਪਤਾ ਕਿਸੇ ਨੂੰ ਵੀ ਨਹੀਂ, ਪੁੱਛ ਕੇ ਵੇਖ ਲਿਓ, ਵਿਆਹ ਸਾਰਿਆਂ ਕਰਾਏ ਵੀ ਲਾੜਾ ਸ੍ਰੀ ਸਾਹਿਬ ਕਿਉਂ ਫੜਦਾ। ਪੱਗ ਤੇ ਕਲਗੀ ਇਹ ਬਾਪੂ ਦੀਆਂ ਦੇਣਾਂ ਵਾ, ਛਿੱਤਰ ਖਾਂਦੇ ਫਿਰਦੇ ਸਾਂ, ਹਮ ਰੁਲਤੇ ਫਿਰਤੇ ਕੋਈ। ਜਿਹੜਾ ਮਰਜ਼ੀ ਸਾਡੀ ਧੀ ਭੈਣ ਚੁੱਕ ਕੇ ਲੈ ਜਾਂਦਾ, ਸਾਡੇ ਪੈਸੇ ਖੋਹ ਕੇ, ਸਾਨੂੰ ਲੁੱਟ ਪੁੱਟ ਕੇ। ਜੇ ਅਣਖ ਦੀ ਜ਼ਿੰਦਗੀ ਦਿੱਤੀ ਤੇ ਉਸ ਬਾਜਾਂ ਵਾਲੇ ਨੇ, ਜਿਨ੍ਹਾਂ ਦੀ ਜਾਤ 'ਚ ਤੁਸੀਂ ਬੈਠੇ ਹੋ। ਆ ਸਮਾਗਮ ਲਾਹੇ ਦੇ ਐ, ਉਹਦੇ ਪਿਆਰ 'ਚ ਬੋਲਦੇ ਆ, ਆਪਣੇ ਪਿਓ ਦੀ ਸਿਫਤ ਪੁੱਤ ਕਰਦਾ ਤੇ ਦੂਜੇ ਸੁਣਦੇ ਪਏ ਹੋ, ਵਸਦੇ ਰਹੋ। ਮਹਾਰਾਜ ਸਾਹਿਬ ਨੇ ਤਿੰਨੇ ਤੋਹਫੇ ਦਿੱਤੇ ਆ। ਜਦੋਂ ਵੀ ਵਿਆਹ ਹੁੰਦਾ ਏ, ਇਹ ਤਿੰਨੇ ਤੋਹਫੇ ਇਕੱਠੇ ਹੁੰਦੇ, ਲਾੜਾ ਪੱਗ ਵੀ ਬੰਨ੍ਹਦਾ ਤੇ ਕਲਗੀ ਤੇ ਸ੍ਰੀ ਸਾਹਿਬ। ਪਰ ਜਦੋਂ ਵਹੁਟੀ ਮਿਲ ਜਾਂਦੀ ਐ, ਉਦੋਂ ਕੀ ਕਰਦਾ? ਸ੍ਰੀ ਸਾਹਿਬ ਤੇ ਕਲਗੀ ਗੁਰਦੁਆਰੇ ਗੋਲਕ ਤੇ ਭੁੱਲ ਜਾਂਦੇ ਬਹੁਤੇ। ਉਹ ਗਿਆਨੀ ਜੀ ਮਗਰ ਜਾ ਕਹੇ ਹੁੰਦੇ, ਬਾਬਾ ਜੀ ਤੁਹਾਡਾ ਸਮਾਨ ਰਹਿ ਗਿਆ, ਆਖੋ ਸਤਨਾਮ। ਇੱਕ ਕਹਿੰਦਾ ਜਿਹੜੇ ਲੱਛਣ ਆ, ਇਹਨੇ ਭਲਕੇ ਵਹੁਟੀ ਛੱਡ ਆਉਣੀ ਕਿਤੇ। ਹੈਂ, ਆਉਣ ਵਾਲਾ ਸਮਾਂ ਏਦਾਂ ਦਾ ਹੀ ਆ। ਭਾਵੇਂ ਮੈਂ ਹੱਸ ਕੇ ਗੱਲਾਂ ਕਰਦਾ, ਇਹ ਗੱਲਾਂ ਡੂੰਘੀਆਂ ਵਾ। ਕਦੇ ਸੋਚਿਓ ਵੀ ਗੁਰੂ ਸਾਹਿਬ ਦੀ ਕਲਗੀ ਵੀ ਉੱਥੇ ਸੁੱਟ ਗਏ, ਸ੍ਰੀ ਸਾਹਿਬ ਵੀ ਭੁੱਲ ਗਈ, ਤੇ ਪੱਗ ਜਿਹੜੀ ਸਿਰਫ ਗੁਰਦੁਆਰੇ ਤੱਕ ਅੱਜ ਰਹਿ ਗਈ ਜੇ। ਲਾਵਾਂ ਤੋਂ ਬਾਅਦ ਮੁੰਡੇ ਇੱਥੋਂ ਹੱਥ ਪਾਉਂਦੇ ਆ, ਸਿੱਧੀ ਲਾਹ ਕੇ ਤੇ ਕਹਿੰਦੇ, ਬੀਬੀ ਚੁੱਕ। ਉਹਨੇ ਕਿਹਾ, ਮਰ ਜੇ, ਵਹੁਟੀ ਲੈ ਲਈ ਘਰ ਤੱਕ ਤੇ ਮੰਨ ਲਓ, ਕਹਿੰਦੇ ਸਿਰ ਬੜਾ ਦੁਖਦਾ। ਆਹ ਨਵਾਂ ਟ੍ਰੈਂਡ ਚੱਲਿਆ, ਲਾਵਾਂ ਤੋਂ ਬਾਅਦ ਪੈਲਸ 'ਚ ਮੁੰਡਾ ਪੱਗ ਨਹੀਂ ਲੈ ਕੇ ਜਾਣ ਡਿਆ ਹੁਣ ਅੱਜ ਦੀ ਤਰੀਕ।
ਕਾਲਿਆ।
ਹਾਂਜੀ।
ਬਿਲਕੁਲ ਬਾਬੇ ਨੇ ਸਹੀ ਗੱਲਾਂ ਕਹੀਆਂ।
ਮੈਂ ਨਾ ਬਿਲਕੁਲ ਸਹੀ ਗੱਲਾਂ ਕਹੀਆਂ ਨਾ, ਪਰਫੈਕਟ ਗੱਲਾਂ ਕਹੀਆਂ, ਸ਼ੇਅਰ ਬਣਦੀ ਵੀਡੀਓ।
ਹੁਣ ਮੈਂ ਵੀ ਨਾ ਆਪਦੇ ਵਿਆਹ ਵਾਲੇ ਦਿਨ ਹੀ ਪੱਗ ਬੰਨ੍ਹੀ ਸੀਗੀ।
ਅੱਛਾ।
ਉਦੋਂ ਬਾਅਦ ਤਾਂ ਕਿਤੇ ਕਤਾਈਆਂ, ਨਹੀਂ ਤਾਂ ਮੈਂ ਨਹੀਂ ਪੱਗ ਬੰਨ੍ਹੀ ਯਾਰ।
ਹੈਂ? ਨਹੀਂ ਯਾਰ ਬਾਈ, ਪੱਗ ਆਪਣਾ ਧਰਮ ਆ।
ਨਹੀਂ ਯਾਰ, ਪੱਗ ਨਾ ਬੰਨ੍ਹਿਆ
ਸਿੱਖ ਆਪਣੀ ਸਿੱਖੀ ਆ। ਹਾਂ, ਪੱਗ ਬੰਨ੍ਹਣੀ ਬਹੁਤ ਜ਼ਰੂਰੀ ਯਾਰ। ਮੈਂ ਵੀ ਮੋਨਾ ਹੁੰਦਾ ਸੀਗਾ ਪੱਗ, ਜਦੋਂ ਦੀਆਂ ਮੈਂ ਇਹ ਗੱਲਾਂ ਸੁਣੀਆਂ ਨਾ, ਮੈਂ ਉਦੋਂ ਬਾਅਦ ਪੱਗ ਨਹੀਂ ਲਾਹੀ ਕਦੇ ਵੀ।
ਯਾਰ, ਸਿਆਣਿਆਂ ਨੇ ਕਿਹਾ ਨਾ ਵੀ ਜੇ ਪੱਗ ਬੰਨ੍ਹੀ ਹੋਵੇ ਨਾ, ਲੱਖਾਂ ਚੋਂ ਬੰਦਾ ਸਿਆਣਿਆ ਜਾਂਦਾ ਵੀ ਇਹ ਸਰਦਾਰ ਆ।
ਹਾਂ, ਲੱਖਾਂ ਚੋਂ ਸਿਆਣਿਆ ਜਾਂਦਾ ਸਰਦਾਰ।
ਸਹੀ ਹੈ ਨਾ?
ਹਾਂ, ਬਿਲਕੁਲ ਸਹੀ ਆ।
ਇਹ ਆਪਣੀ ਜਿਹੜੀ ਆ ਸਿੱਖ ਧਰਮ ਦੀ ਨਿਸ਼ਾਨੀ ਜਿਹੜੀ ਪੱਗ ਆ ਯਾਰ।
ਹਾਂ, ਬਿਲਕੁਲ ਸਹੀ ਆ।
ਉਵੇਂ ਨਹੀਂ ਕਿਸੇ ਦਾ ਪਤਾ ਲੱਗਦਾ ਵੀ ਕਿਹੜੇ ਧਰਮ ਦਾ। ਹਾਂ। ਪਰ ਜਦੋਂ ਕਿਸੇ ਦੇ ਪੱਗ ਬੰਨ੍ਹੀ ਹੁੰਦੀ ਆ, ਹਾਂ, ਉਦੋਂ ਪਤਾ ਲੱਗਦਾ ਵੀ ਇਹ ਸਿੱਖੀ ਨੂੰ ਬਿਲੋਂਗ ਕਰਦਾ।
ਤੇ ਯਾਰ ਪੱਗ ਦੀ ਬੜੀ ਸ਼ਾਨ ਆ ਯਾਰ ਮਿੱਤਰੋ, ਏਦਾਂ ਨਾ ਕਰੋ ਬਈ। ਸਿਹਰਾ ਬੰਨ੍ਹਣਾ ਹੁੰਦਾ ਕਰਕੇ ਬਾਬਾ ਜੀ ਨੇ ਤੁਹਾਨੂੰ ਦੱਸਿਆ ਹੀ ਆ ਨਾ, ਬਸ ਉਹੀ ਟਾਈਮ ਆ ਪੱਗ ਬੰਨ੍ਹਣ ਦਾ, ਮੁੜ ਕੇ ਲਾਹ ਕੇ ਆਪਾਂ ਪਰੇ ਮਾਰਦੇ, ਏਦਾਂ ਨਾ ਕਰੋ।
ਸਹੀ ਹੈ ਯਾਰ।
ਇਹ ਗਲਤ ਕੰਮ ਆ ਬਹੁਤ। ਜੋ ਮਹਾਰਾਜ ਨੇ ਸਿੱਖੀ ਬਖਸ਼ੀ ਹੈ ਨਾ, ਉਸ ਤੇ ਪੂਰਾ ਉਤਰੋ ਯਾਰ। ਬਾਕੀ ਦੋਸਤੋ, ਸ਼ੇਅਰ ਲਾਜ਼ਮੀ ਕਰਿਓ। ਧੰਨਵਾਦ ਜੀ।